ਅਕਸਰ ਇੱਕ ਕਹਾਵਤ ਆ ਪੰਜਾਬੀ ਦੀ, ਇੱਕ ਤਾਂ ਚੋਰੀ ਉੱਤੋਂ ਹੀ ਸੀਨਾ ਚੋਰੀ। ਇਹ ਕਹਾਵਤਾਂ ਅਕਸਰ ਆਪਾਂ ਕਿਤਾਬਾਂ 'ਚ ਦੇਖਦੇ ਸੀ ਤੇ ਸੁਣਦੇ ਸੀ, ਪਰ ਅਸੀਂ ਇਸ ਵਕਤ ਖੜ੍ਹੇ ਆਂਗੇ ਢਿੱਲੋਂ ਨਗਰ ਮੰਦਰ ਵਾਲੀ ਗਲੀ ਦੇ ਵਿੱਚ ਤੇ ਇਹ ਕਹਾਵਤ ਇੱਥੇ ਸੱਚ ਵੀ ਹੋਈ ਹੈ, ਜਿੱਥੇ ਘਰ ਦੇ ਵਿੱਚ ਪਿਛਲੇ 3 ਤੋਂ 4 ਸਾਲ ਤੋਂ ਕੰਮ ਦੇ ਉੱਤੇ ਲੱਗੀ ਹੋਈ ਕੰਮ ਵਾਲੀ ਨੇ ਹੀ ਹੈ ਜਿਹੜਾ ਘਰ ਦੇ ਵਿੱਚ ਚੋਰੀ ਕਰ ਲਈ ਅਤੇ ਪਰਿਵਾਰ ਵੱਲੋਂ ਇਹ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਜਿਹੜਾ ਸੋਨਾ ਚੋਰੀ ਹੋਇਆ ਉਹ ਕੰਮ ਵਾਲੀ ਵੱਲੋਂ ਕੀਤਾ ਗਿਆ। ਉਹ ਸ਼ੱਕ ਕਿਉਂ ਹੋਇਆ? ਕਿਉਂਕਿ ਜਿਹੜੀ ਕੰਮ ਵਾਲੀ ਹੈ ਉਸ ਦਿਨ ਤੋਂ ਹੀ ਉਹ ਆ ਨਹੀਂ ਰਹੀ ਜਿਸ ਦਿਨ ਤੋਂ ਘਰ ਦੇ ਵਿੱਚ ਇਹ ਲੱਖਾਂ ਰੁਪਏ ਦੀ ਚੋਰੀ ਦਾ ਜਿਹੜਾ ਸੋਨਾ ਉਹ ਗਾਇਬ ਹੋਇਆ ਗਾ। ਤੇ ਅੱਜ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਸੋਨਾ ਕਿੰਨੇ ਲੱਖ ਰੁਪਏ ਦਾ ਸੀ, ਕਿਵੇਂ ਚੋਰੀ ਹੋਇਆ ਤੇ ਉੱਤੋਂ ਦੀ ਜਿਹੜਾ ਪਰਿਵਾਰ ਸਾਨੂੰ ਦੱਸ ਰਿਹਾ ਕਿ ਕੰਮ ਵਾਲੀ ਵੱਲੋਂ ਵੀ ਪੁਲਿਸ ਕਾਰਵਾਈ ਨਾ ਕੀਤੀ ਜਾਵੇ ਤੇ ਸਾਡੇ ਤੇ ਕੋਈ ਐਕਸ਼ਨ ਨਾ ਹੋਵੇ, ਪਰਿਵਾਰ ਨੂੰ ਧਮਕਾਇਆ ਵੀ ਜਾ ਰਿਹਾ। ਤੇ ਆਪਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਅਸ਼ੋਕ ਕੁਮਾਰ ਜੀ।
ਜਿਸ ਤਰ੍ਹਾਂ ਜਿਹੜਾ ਘਰ ਦੇ ਵਿੱਚ ਸੋਨਾ ਚੋਰੀ ਹੋਇਆ ਗਾ, ਉਹ ਕਿਵੇਂ ਚੋਰੀ ਹੋਇਆ, ਕਿੱਥੋਂ ਲੈ ਕੇ ਆਏ ਸੀ?
ਅਸੀਂ ਉਹ ਲੋਕਰ ਦੇ ਵਿੱਚੋਂ ਕਢਵਾਇਆ ਸੀ ਕੁਛ ਕੰਮ ਵਾਸਤੇ, ਉਹ ਕੰਮ ਵਾਸਤੇ ਸਾਨੂੰ ਲੋੜ ਨਹੀਂ ਪਈ।
ਦਰਾਜ 'ਚ।
ਦਰਾਜ ਦੇ ਵਿੱਚ ਸਾਡੇ ਘਰੇ ਅੰਦਰ ਪਿਆ ਸੀ ਰੂਮ ਦੇ ਵਿੱਚ, ਉੱਥੇ ਕੋਈ ਬੰਦਾ ਵੜਦਾ ਵੀ ਹੈ ਨਹੀਂ। ਅਸੀਂ ਪਰਿਵਾਰ ਦੇ ਵਿੱਚ ਦੋ ਮੈਂਬਰ ਹਾਂ, ਬੇਟਾ ਬਾਹਰ ਪੜ੍ਹਦਾ, ਹੋਰ ਕੋਈ ਮੈਂਬਰ ਆਉਂਦਾ ਜਾਂਦਾ ਵੀ ਹੈ ਨਹੀਂ ਘਰੇ। ਅਤੇ ਉਹ ਜਦੋਂ ਅਸੀਂ ਉੱਥੇ ਦੇਖਿਆ, ਗੋਲਡ ਉੱਥੇ ਹੈ ਨਹੀਂ ਸੀ। ਅਸੀਂ ਕੰਮ ਵਾਲੀ ਨੂੰ ਪੁੱਛਿਆ, ਉਹ ਕਹਿੰਦੀ ਵੀ ਮੇਰੇ ਕੋਲ ਤਾਂ ਕੋਈ ਗੋਲਡ ਹੈ ਨਹੀਂ। ਉਦੋਂ ਬਾਅਦ ਉਹ ਕੰਮ 'ਤੇ ਨਹੀਂ ਆਈ ਮੁੜ ਕੇ। ਅਸੀਂ ਦੋ ਤਿੰਨ ਵਾਰੀ ਉਹਨੂੰ ਬੁਲਾਇਆ ਵੀ, ਬਲਕਿ ਅੱਜ ਉਹਨੇ ਅੱਜ 10 ਬੰਦੇ ਸਾਡੇ ਕੋਲ ਇੱਥੇ ਘਰੇ ਲੈ ਕੇ ਆਈ ਅਤੇ ਧਮਕਾਇਆ।
ਉਹਨੇ ਸਾਨੂੰ ਧਮਕਾਇਆ।
ਲੱਗਦਾ ਕਿ ਜਿਹੜਾ ਕੰਮ ਵਾਲੀ ਤੁਹਾਨੂੰ ਧਮਕਾ ਰਹੀ ਹੈ ਵੀ ਇੱਕ ਤਾਂ ਚੋਰੀ ਉੱਤੋਂ ਹੀ ਸੀਨਾ ਚੋਰੀ ਵੀ ਤਾਂ ਕਿ ਮੇਰੇ ਤੇ ਪੁਲਿਸ ਕਾਰਵਾਈ ਨਾ ਕਰਨ ਵੀ ਇਹ ਡਰ ਜਾਣ।
ਹਾਂ, ਬਸ ਬਿਲਕੁਲ ਇਹੀ ਗੱਲਬਾਤ ਆ।
ਬਿਲਕੁਲ ਜੀ।
ਅਸੀਂ ਉਹਨੂੰ ਪ੍ਰੇਮ ਪਿਆਰ ਨਾਲ ਬਹੁਤ ਕਿਹਾ ਵੀ ਜੇ ਤੇਰੇ ਕੋਲ ਹੈਗਾ ਦੇ ਦੇ, ਪਰ ਉਹ ਇਸ ਗੱਲ 'ਤੇ ਆਈ ਹੋਈ ਨਹੀਂ।
ਜੀ।
ਅਤੇ ਸਾਨੂੰ ਪੂਰਾ ਸ਼ੱਕ ਆ, 100% ਹੀ ਸ਼ੱਕ ਆ ਵੀ ਗੋਲਡ ਉਹੀ ਲੈ ਗਈ।
ਕਿੰਨੇ ਤੋਲੇ ਸੋਨਾ ਸੀ? ਉਹਦੀ ਬਾਜ਼ਾਰੂ ਕੀਮਤ ਦੀ ਗੱਲ ਕਰੀਏ ਕਿੰਨੀ ਹੋਊਗੀ?
ਤਕਰੀਬਨ 5 ਤੋਲੇ ਸੋਨਾ, 6 ਲੱਖ ਰੁਪਈਏ ਦਾ।
ਜੀ। ਤਾਂ ਜਿਵੇਂ ਚੋਰੀ ਦਾ ਸੋਨਾ ਹੈ, ਜ਼ਿਆਦਾਤਰ ਦੇਖਦੇ ਹਾਂ ਕਿ ਚੋਰੀ ਦਾ ਸੋਨਾ ਵੇਚਿਆ ਜਾਂਦਾ ਹੈ, ਤਾਂ ਕਹਿਣਾ ਚਾਹੁੰਦੇ ਹੋ ਕਿ ਸ਼ਹਿਰ ਦੇ ਵਿੱਚ ਜਿਹੜੇ ਸੁਨਿਆਰ ਨੇ ਵੀ ਉਹ ਇਹੋ ਜਿਹਾ ਸੋਨਾ ਜਿਹੜਾ ਉਹਦੀ ਕੀ ਪਹਿਚਾਣ ਹੈ ਤੇ ਉਹ ਨਾ ਖਰੀਦਣ?
ਹਾਂਜੀ।
ਉਹ ਤਕਰੀਬਨ 3.25, 3.5 ਤੋਲਿਆਂ ਦੀ ਤਾਂ ਇੱਕ ਡਲੀ ਆ, ਇੱਕ ਚੇਨ ਆ, ਤਿੰਨ ਰਿੰਗ ਆ ਉਹਦੇ ਵਿੱਚ,
ਸੁਨਿਆਰਾ ਭਾਈਚਾਰੇ ਵਿੱਚ ਛੋਟੇ ਛੋਟੇ ਰਿੰਗ ਹੈ।
ਜੀ।
ਤਕਰੀਬਨ 5 ਤੋਲੇ ਗੋਲਡ ਆ।
ਇਸ ਕਰਕੇ ਇਸ ਕਰਕੇ ਪੁਲਿਸ ਪ੍ਰਸ਼ਾਸਨ, ਸੁਨਿਆਰਾ ਪ੍ਰਸ਼ਾਸਨ,
ਜੀ। ਵੀ ਕਹਿਣਾ ਚਾਹੁੰਦੇ ਹੋ ਵੀ ਨਾ ਖਰੀਦ
ਹਾਂ, ਵੀ ਸੁਨਿਆਰ ਭਾਈਚਾਰੇ ਨੂੰ ਕਹਿਣਾ ਚਾਹੁੰਦੇ ਵੀ ਇਸ ਤਰ੍ਹਾਂ ਦਾ ਗੋਲਡ ਉਹ ਨਾ ਲੈਣ।
ਸੁਨਿਆਰਾ ਭਾਈਚਾਰੇ
ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ ਵੀ ਜਿਹੜਾ ਤੁਹਾਨੂੰ ਧਮਕਾ ਕੇ ਵੀ ਗਈ ਹੈ ਵੀ ਇਹਦੇ ਨਾਲ ਜਾਨ ਮਾਲ ਦਾ ਵੀ ਨੁਕਸਾਨ ਹੋ ਸਕਦਾ ਹੈ,
ਵੀ ਹਾਂ ਕਾਰਵਾਈ
ਹਾਂ
ਵੀ ਜਿਵੇਂ ਉਹ ਇੱਕ ਤਾਂ ਚੋਰੀ ਉੱਤੋਂ ਸੀਨਾ ਚੋਰੀ ਕੀਤੀ ਹੈ?
ਹਾਂ, ਉਹ ਬੰਦੇ ਹੀ ਇੱਦਾਂ ਦੇ ਲੈ ਕੇ ਆਈ ਨਾਲ ਜਿਹੜੇ ਸਾਨੂੰ ਧਮਕਾਉਂਦੇ ਸੀ ਵੀ ਸਾਡੇ ਇਸ ਤਰ੍ਹਾਂ ਸੰਬੰਧ ਆ, ਐਂ ਕਰ ਦਿਆਂਗੇ, ਵੋਹ ਕਰ ਦਿਆਂਗੇ।
ਜੀ।
ਵੀ ਅਸੀਂ ਹੋਰ ਕੁਛ ਨਹੀਂ ਕਹਿਣਾ ਚਾਹੁੰਦੇ ਉਹਨਾਂ ਖਿਲਾਫ।
ਪੁਲਿਸ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬਣਦੀ ਕਾਰਵਾਈ ਕਰੀ ਜਾਵੇ, ਉਹਨਾਂ ਵਿਰੁੱਧ ਕੋਈ ਸਖਤ ਐਕਸ਼ਨ ਲਿਆ ਜਾਵੇ, ਸਾਨੂੰ ਪੂਰਾ ਇਨਸਾਫ ਮਿਲੇ ਇਸ ਗੱਲ 'ਚ।
ਬਣਦੀ ਕਾਰਵਾਈ ਕੀਤੀ ਜਾਵੇ, ਪੂਰਾ ਪੂਰਾ ਇਨਸਾਫ ਮਿਲੇ।
ਹਾਂਜੀ, ਮੈਂ ਢਿੱਲੋ ਨਗਰ 'ਚ ਜੀ ਸੁਰੇਸ਼ ਕੁਮਾਰੀ ਬੋਲਦੀ ਹਾਂ। ਸਾਡੇ ਮਤਲਬ ਕੁਛ ਟਾਈਮ ਪਹਿਲਾਂ ਅਸੀਂ ਲੋਕਰ 'ਚੋਂ ਸੋਨਾ ਕੱਢ ਕੇ ਲਿਆਂਦਾ ਸੀ। ਨੀਅਰ ਅਬਾਊਟ ਉਹ 6 ਲੱਖ ਦੀ ਕੀਮਤ ਦਾ 4, 4.5 ਤੋਲੇ ਸੀ। ਮਤਲਬ ਉਹ ਨਾ ਸਾਨੂੰ ਜਦੋਂ, ਹਾਂ, ਮਹੀਨੇ ਕੁ ਬਾਅਦ ਜਦੋਂ ਅਸੀਂ ਉਸਨੂੰ ਦੇਖਿਆ, ਉਹ ਆਪਣੀ ਥਾਂ 'ਤੇ ਸੋਨਾ ਨਹੀਂ ਸੀ। ਉਸ ਤੋਂ ਬਾਅਦ ਅਸੀਂ ਘਰ ਵਿੱਚ ਹਰ ਥਾਂ ਦੇਖਿਆ। ਸਾਨੂੰ ਪੂਰਾ ਪੂਰਾ ਸ਼ੱਕ ਸਾਡੀ ਕੰਮ ਵਾਲੀ ਰਾਜੂ 'ਤੇ ਪਿਆ ਅਤੇ ਜਦੋਂ ਉਸਨੂੰ ਇਸ ਵਾਸਤੇ ਮਤਲਬ ਪੁੱਛਿਆ, ਉਹ ਘਰ ਨਹੀਂ ਆਈ ਕੰਮ ਕਰਨ ਲਈ। ਉਹਨੂੰ ਜਦੋਂ ਆਂਢ ਗੁਆਂਢ ਕਿਸੇ ਔਰ ਦੇ ਵੀ ਕਰਦੀ ਸੀ, ਉਦੋਂ ਬੁਲਾਇਆ ਤਾਂ ਵੀ ਨਹੀਂ ਉਹ ਆਈ। ਅਤੇ ਉਸ ਤੋਂ ਬਾਅਦ ਉਹਦੇ ਨਾਲ ਗੱਲ ਹੋਈ ਵੀ ਰਾਤ ਨੂੰ, ਸੁਬਾਹ ਅਸੀਂ ਦੋਨੇ ਜਣੇ ਮੀਆਂ ਬੀਬੀ ਆਵਾਂਗੇ। ਬੁਲਾਏ ਤੋਂ ਫੇਰ ਨਹੀਂ ਆਈ। ਫੇਰ ਉਹ ਆਪਣੇ ਪੰਜ ਛੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਸਾਨੂੰ ਧਮਕਾਉਣ ਲਈ ਆਈ ਅਤੇ ਸਾਨੂੰ ਇਸ 'ਤੇ ਅਸੀਂ ਤਾਂ ਕੁਛ ਪੁੱਛਣਾ ਹੀ ਸੀ, ਉਹ ਉੱਪਰ ਦੀ ਸਾਨੂੰ ਇਸ ਤਰ੍ਹਾਂ ਡਰਾਇਆ ਕਿ ਵੀ ਤੁਹਾਡੇ ਕੋਈ ਕੰਮ ਵਾਲੀ ਵੀ ਨਹੀਂ ਲੱਗਣੀ ਅਤੇ ਉੱਪਰ ਦੀ ਸਾਨੂੰ ਵੀ ਜਾਨੀ ਮਾਲੀ ਨੁਕਸਾਨ ਦਾ ਵੀ ਡਰ ਉਹਨੇ ਪੈਦਾ ਕੀਤਾ, ਕਿਉਂਕਿ ਉਹ ਕਹਿੰਦੀ ਵੀ ਸਾਨੂੰ ਮਤਲਬ ਕਿ ਵੀ ਕਿਸ ਤਰ੍ਹਾਂ ਤੁਸੀਂ ਸਾਡੇ 'ਤੇ ਇਲਜ਼ਾਮ ਲਾ ਸਕਦੇ ਹੋ ਵੀ ਸੋਨਾ ਮੈਂ ਹੀ ਚੋਰੀ ਕੀਤਾ। ਬਲਕਿ ਉਹ ਆਪਦੀ ਕੰਨੀ ਕਤਰਾਉਂਦੀ ਰਹੀ ਘਰੇ ਅੱਖ ਦਾ ਸਾਹਮਣਾ ਕਰਨ ਤੋਂ। 6-7 ਜਣਿਆਂ ਨੂੰ ਨਾਲ ਲੈ ਕੇ ਪੂਰੀ ਉਹਨਾਂ ਨੇ ਸਾਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਪੂਰਾ ਪੂਰਾ ਸ਼ੱਕ ਸਾਨੂੰ ਉਸੇ 'ਤੇ ਹੀ ਜਾਂਦਾ ਅਤੇ ਉਹ
ਕੰਮ ਤੇ ਕਦੋਂ ਤੋਂ ਨਹੀਂ ਆ ਰਹੀ ਉਹ?
ਉਹ ਮਤਲਬ ਜਿਸ ਦਿਨ ਅਸੀਂ ਉਹਨੂੰ ਮਤਲਬ ਬੁਲਾਇਆ, ਸਾਨੂੰ ਸ਼ੱਕ ਗਿਆ। ਉਹਨੂੰ ਫੋਨ 'ਤੇ ਜਦੋਂ ਮਤਲਬ ਕਿਹਾ, ਉਸਨੇ ਕਿਹਾ ਵੀ ਅਸੀਂ ਵੈਸੇ ਹੀ ਪੁੱਛਿਆ ਉਹਨੂੰ ਵੀ ਸੋਨੇ ਦਾ, ਤਾਂ ਉਹਨੂੰ ਸ਼ੱਕ ਪੈ ਗਿਆ ਵੀ ਮੇਰੇ 'ਤੇ ਹੀ ਸ਼ੱਕ ਕਰਦੇ ਆ। ਇਸ ਤੋਂ ਬਾਅਦ ਉਹ ਨਹੀਂ ਆਈ।
ਲੱਗਦਾ ਕਿ ਉਹਨੂੰ ਇਸ ਚੀਜ਼ ਦਾ ਡਰ ਬਣ ਗਿਆ ਸੀ ਵੀ ਸੋਨਾ ਚੋਰੀ ਹੋ ਗਿਆ ਘਰੇ ਤੇ ਉਹਨਾਂ ਨੂੰ ਹੁਣ ਇਹ ਵੀ ਪਤਾ ਲੱਗਾ ਕਿ ਮੈਂ ਚੋਰੀ ਕੀਤਾ, ਇਸ ਕਰਕੇ ਉਹ ਧਮਕਾ ਰਹੀ ਹੈ, ਇਸ ਕਰਕੇ ਕੰਮ ਤੇ ਨਹੀਂ ਆਈ।
ਹਾਂਜੀ, ਉਹ ਮਤਲਬ ਇਕੱਲੇ ਦੋਨੋਂ ਜਾਣੇ ਸਾਨੂੰ ਮਿਲਣ ਨਹੀਂ ਆਏ, ਇਸ ਕਰਕੇ ਕਿ ਸਾਨੂੰ ਵੀ ਆਪਦੇ ਪੰਜ ਛੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਧਮਕਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਪੂਰੀ ਪੂਰੀ, ਕਿਉਂਕਿ ਉਹਨੂੰ ਪਹਿਲਾਂ ਹੀ ਸਾਡੇ ਤੋਂ ਪਹਿਲਾਂ ਉਹ ਆਪਦੀ ਉਹ ਲੈ ਕੇ ਪਹੁੰਚ ਗਏ ਕਿ ਕਿਤੇ ਸਾਨੂੰ ਇਹ ਵੀ ਮਤਲਬ ਆਪਦਾ ਪੁਲਿਸ ਕਾਰਵਾਈ ਕਰਨਗੇ, ਇਸ ਤੋਂ ਪਹਿਲਾਂ ਪਹਿਲਾਂ ਵੀ ਅਸੀਂ ਮਤਲਬ ਰੌਲਾ ਪਾਈਏ।
ਤਾਂ ਇਹ ਸੀਗੇ ਉਹ ਪੀੜਤ ਪਰਿਵਾਰ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਾਮਲੇ ਦੇ ਉੱਤੇ ਬਣਦੀ ਜਿਹੜੀ FIR ਦਰਜ ਕਰਕੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ, ਤਾਂ ਜੋ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇਗੇ, ਇੱਕ ਤਾਂ ਚੋਰੀ ਉੱਤੋਂ ਹੀ ਸੀਨਾ ਚੋਰੀ, ਇਹਨਾਂ ਦੇ ਉੱਪਰ ਨੱਥ ਪਾਈ ਜਾਵੇ, ਇਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਹੈਗਾ ਪਰਿਵਾਰ ਨੂੰ ਧਮਕਾਉਣਾ ਤੇ ਧਮਕੀਆਂ ਦੇਣੀਆਂ ਕਿ ਸਾਡੇ ਫਲਾਣਿਆਂ ਨਾਲ ਸੰਬੰਧ ਨੇ ਜਾਂ ਇਸ ਤਰ੍ਹਾਂ ਦੇ, ਤੇ ਇਹ ਜਿਹੜਾ ਹੈਗਾ ਬਹੁਤ ਜ਼ਿਆਦਾ ਘਿਨਾਉਣੀ ਘਟਨਾਵਾਂ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਪਰਿਵਾਰ ਦਾ ਸਾਥ ਦਿੱਤਾ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। BBN network Punjab ਤੋਂ ਸੋਨੂ ਉੱਪਲ ਦੀ ਰਿਪੋਰਟ।